Jantar Mantar ਵਿਖੇ ਹਾਂ ਅਸੀਂ ਇਸ ਵੇਲੇ ਤੇ ਇੱਥੇ ਜੋ ਇਹ ਇੱਕ ਤਰ੍ਹਾਂ ਦਾ ਮਿਊਜ਼ੀਅਮ ਹੈ ਕਿ ਕਿਸ ਤਰ੍ਹਾਂ ਉਸ ਵੇਲੇ, ਮੰਨ ਲਓ ਜਿਵੇਂ ਮੇਰੇ ਪਿੱਛੇ ਇਹ ਯੰਤਰ ਦੇਖ ਰਹੇ ਹੋ ਤੁਸੀਂ, ਕਿਸ ਤਰ੍ਹਾਂ ਉਸ ਵੇਲੇ ਜਿਹੜੇ ਖਗੋਲੀਏ ਪਿੰਡ ਨੇ, ਆਕਾਸ਼ੀਏ ਪਿੰਡ ਨੇ, ਗ੍ਰਹਿ ਉਪਗ੍ਰਹਿ, ਉਹਨਾਂ ਦੀ ਸਥਿਤੀ ਜਾਂਚਣ ਲਈ ਕਿ ਉਹਨਾਂ ਦੀ ਸਥਿਤੀ ਦੇ ਵਿੱਚ ਸਾਲ ਦੇ ਸਮੇਂ 'ਚ ਕਿਸ ਤਰ੍ਹਾਂ ਬਦਲਾਅ ਹੋਇਆ ਹੈ, ਇਸ ਤਰ੍ਹਾਂ ਕੁਝ ਯੰਤਰ ਜਿਹੜੇ ਇੱਥੇ ਦਿਖਾਏ ਦਰਸਾਏ ਗਏ ਨੇ, ਉਹ ਸਾਰੇ ਹੀ ਤੁਹਾਨੂੰ ਦਿਖਾਵਾਂਗੇ। ਤੁਸੀਂ ਦੇਖ ਰਹੇ ਹੋ ਇਹਨਾਂ ਯੰਤਰਾਂ ਦੀ ਜੋ ਸੂਰਜ ਦੀ ਰੋਸ਼ਨੀ ਜਿਹੜੀ ਹੈ, ਤਪਸ਼ ਜਿਹੜੀ ਹੈ, ਉਹ ਜਾਂਚਣ ਵਾਸਤੇ ਇਹਨਾਂ ਦਾ ਉਪਯੋਗ ਕੀਤਾ ਜਾਂਦਾ ਸੀਗਾ। ਤੇ ਬਹੁਤ ਸਾਰੇ ਵਿਦੇਸ਼ੀ ਇੱਥੇ ਖੜੇ ਨੇ ਸੈਲਾਨੀ, ਉਹਨਾਂ ਨੂੰ ਗਾਈਡ ਉਹਨਾਂ ਦੀ ਭਾਸ਼ਾ ਦੇ ਵਿੱਚ ਸਮਝਾ ਰਿਹਾ ਹੈ, ਦਰਸਾ ਰਿਹਾ, ਦਿਖਾ ਰਿਹਾ ਹੈ।
Это точная математика. Как? 30 градусов дом одна знак зодиак, поэтому только 12 месяцев. Не 13, не 14. Окей? Первый вариант. Но когда Земля вокруг Солнца, Земля круг на себя, свой оси. И сколько часа? 24. Почему не 25, не 23?
Умножено на 6.
Окей. Когда Земля вокруг на себя, например, когда Земля вокруг Солнца, солнечный или лунный свет.
Germany ਤੇ ਫਿਨਲੈਂਡ ਤੋਂ ਆਏ ਇਹ ਵਿਦੇਸ਼ੀ ਇੱਥੇ ਦੇਖ ਰਹੇ ਨੇ, ਸਮਝ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਇਸ ਨੂੰ ਵਧੀਆ ਤਰੀਕੇ ਨਾਲ ਸਮਝੀਏ। ਆ ਜਾਓ, ਇੱਧਰ ਆਓ। ਇਹ ਕੁਝ ਰਾਸ਼ੀਆਂ ਦੇ ਇਹਨਾਂ ਨੇ ਸਤੰਭ ਬਣਾਏ ਨੇ। ਇਹਨਾਂ ਸਤੰਭਾਂ ਤੋਂ ਅਸੀਂ ਜਾਣ ਸਕਦੇ ਹਾਂ ਕਿ ਰਾਸ਼ੀ, ਜਿਵੇਂ ਕਿ ਲੀਓ ਰਾਸ਼ੀ ਹੈ, ਸਿੰਘ ਰਾਸ਼ੀ ਹੈ, ਉਸ ਰਾਸ਼ੀ ਦੇ ਬੰਦਿਆਂ ਦੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਦੇ ਅਸਰ ਜਿਹੜੇ ਹੈ ਸਾਲ ਦੇ ਦੌਰਾਨ, ਤਰੀਕਾਂ ਤੇ ਮਹੀਨਿਆਂ ਦੇ ਦੌਰਾਨ ਇੱਥੇ ਪੈਂਦੇ ਨੇ, ਜਿਹੜੇ ਕਿ ਤੁਸੀਂ ਇਸ ਤਰ੍ਹਾਂ ਦੇਖ ਸਕਦੇ ਹੋ। ਇਹ ਜੋ ਇੱਥੇ ਨੰਬਰ ਦਰਸਾਏ ਗਏ ਨੇ, ਇਹਨਾਂ ਨੰਬਰਾਂ ਦੇ ਹਿਸਾਬ ਨਾਲ ਸੂਰਜ ਦੀ ਪੋਜੀਸ਼ਨ ਦੇਖ ਕੇ ਦਰਸਾਇਆ ਤੇ ਦੱਸਿਆ ਜਾਂਦਾ ਸੀਗਾ ਕਿ ਉਸ ਰਾਸ਼ੀ ਵਾਲੇ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਹੁਣ ਕੀ ਵਾਪਰਨ ਵਾਲਾ ਹੈ।
ਤੇ ਸਾਥੀਓ, ਘੁੰਮਣ ਫਿਰਨ ਵਾਲੀ ਜਗ੍ਹਾ ਦੇ ਉੱਤੇ ਜਦੋਂ ਲੋਕ ਆਉਂਦੇ ਜਾਂਦੇ ਨੇ ਨਾ, ਫਿਰ ਉਹ ਦਿਨ ਰਾਤ ਨਹੀਂ ਵੇਖਦੇ ਤੇ ਹਰ ਇੱਕ ਜਗ੍ਹਾ ਦਾ ਦਿਨ ਦਾ ਆਪਣਾ ਦ੍ਰਿਸ਼ ਹੁੰਦਾ ਹੈ, ਰਾਤ ਦਾ ਆਪਣਾ ਦ੍ਰਿਸ਼ ਹੁੰਦਾ ਹੈ। ਇੱਥੇ ਜੈਪੁਰ ਦਾ ਇਹ ਜਲ ਮਹਿਲ ਹੈ, ਜਿਸ ਦਾ ਦ੍ਰਿਸ਼ ਤੁਸੀਂ ਇਸ ਵੇਲੇ ਹੁਣ ਰਾਤ ਨੂੰ ਵੇਖ ਰਹੇ ਹੋ। ਉਸ ਦੇ ਅੰਦਰ ਦੇਖੋ ਤੁਸੀਂ, ਲਾਈਟਿੰਗ ਇਸ ਤਰ੍ਹਾਂ ਕੀਤੀ ਹੋਈ ਹੈ ਕਿ ਬਾਰੀਆਂ ਜਿਹੜੀਆਂ ਨੇ ਉਹ ਪਾਣੀ ਦੇ ਵਿੱਚ ਤੁਹਾਨੂੰ ਦਿਸ ਰਹੀਆਂ ਨੇ। ਵਾਈਸ ਵਰਸਾ ਇਫੈਕਟ ਜਿਹੜਾ ਹੈ ਇੱਥੇ ਜਲ ਮਹਿਲ 'ਚ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ। ਜਲ ਮਹਿਲ ਦੇ ਅੰਦਰਲੇ ਪਾਸੇ ਉੱਤੇ ਤੁਸੀਂ ਵੇਖ ਸਕਦੇ ਹੋ, ਬਾਗਬਾਨੀ ਕੀਤੀ ਹੋਈ ਹੈ। ਚੰਗੇ ਭਲੇ ਦਰਖਤ ਜਿਹੜੇ ਹੈ ਉੱਥੇ ਉੱਪਰ ਲਾਏ ਹੋਏ ਨੇ। ਦੇਖੋ, ਦਰਖਤਾਂ ਨੂੰ ਮਹਿਲ ਦੇ ਉੱਤੇ ਕਿਸ ਤਰ੍ਹਾਂ ਸੈਟਅਪ ਕੀਤਾ ਹੋਊਗਾ, ਇਹ ਦੇਖਣ ਵਾਲੀ ਗੱਲ ਹੈ। ਤੇ ਕਾਸ਼ ਕਿਸ਼ਤੀਆਂ ਦੇ ਜ਼ਰੀਏ ਅਸੀਂ ਜਲ ਮਹਿਲ ਦੇ ਅੰਦਰ ਵੀ ਜਾ ਸਕਦੇ ਹਾਂ। ਸਾਥੀਓ, ਇਹ ਹਵਾ ਮਹਿਲ ਵਾਲਾ ਰੋਡ ਹੈ ਇਹ ਸਾਥੀਓ, ਜਿਹੜਾ ਕਿ ਇਧਰ ਆਮੇਰ ਫੋਰਟ ਨੂੰ ਜਾ ਰਿਹਾ ਹੈ। ਇਸੇ ਆਮੇਰ ਫੋਰਟ ਦੇ ਰਸਤੇ ਤੇ ਹੀ ਤੁਹਾਨੂੰ ਦੋਨੋਂ ਫੋਰਟ, ਨਾਹਰਗੜ੍ਹ ਫੋਰਟ ਤੇ ਜੈਗੜ੍ਹ ਫੋਰਟ ਵੀ ਮਿਲ ਜਾਣਗੇ। ਨਾਹਰਗੜ੍ਹ ਫੋਰਟ ਦਾ ਰਸਤਾ ਜਦੋਂ ਤੁਸੀਂ ਸ਼ਹਿਰ 'ਚ ਬੈਠੇ ਕਿਤੇ ਸਰਚ ਕਰੋਗੇ ਨਾ, ਇੱਕ ਬੈਕ ਸਾਈਡ ਤੋਂ ਰਸਤਾ ਜਾਂਦਾ ਹੈ, ਉਹ ਨਹੀਂ ਲੈਣਾ ਤੁਸੀਂ, ਮੇਨ ਸੜਕ ਵਾਲਾ ਰਸਤਾ ਲੈਣਾ, ਕਿਉਂਕਿ ਉਹ ਲੋਕਲ ਰੈਜ਼ੀਡੈਂਟਸ ਲਈ ਹੈ। ਕਾਫੀ ਖੜੀ ਚੜ੍ਹਾਈ ਵਾਲਾ ਰਸਤਾ ਉਹ। ਸੋ ਉਹ ਰਸਤਾ ਵੀ ਅਸੀਂ ਤੁਹਾਨੂੰ ਦਿਖਾਇਆ ਸੀਗਾ, ਸਪੈਸ਼ਲ ਵੀਡੀਓ ਦੇ ਲਈ ਹੀ ਅਸੀਂ ਉਸ ਰਸਤੇ ਤੇ ਵੀ ਚੜ੍ਹੇ ਸੀ, ਪਰ ਨਾਰਮਲ ਇਸ ਰਸਤੇ ਤੋਂ ਹੀ ਆਉਣਾ ਤੁਸੀਂ, ਸਾਰੇ ਕਵਰ ਕਰੋਗੇ, ਹਵਾ ਮਹਿਲ, ਜਲ ਮਹਿਲ, ਆਮੇਰ ਫੋਰਟ, ਜੈਗੜ੍ਹ ਤੇ ਨਾਹਰਗੜ੍ਹ ਫੋਰਟ, ਸਾਰੇ ਹੀ ਤੁਹਾਡੇ। ਤੁਸੀਂ ਜੇਕਰ ਸਵੇਰੇ ਛੇਤੀ ਸ਼ੁਰੂ ਕਰਦੇ ਹੋ ਤਾਂ ਇੱਕੋ ਦਿਨ 'ਚ ਵੀ ਕਰ ਸਕਦੇ ਹੋ।